ਮਨੁੱਖਤਾ ਦੇ ਭਲੇ ਲਈ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਦੀ ਯਾਦ ਵਿੱਚ ਸਾਲਾਨਾ ਵਿਸ਼ਾਲ ਖੂਨਦਾਨ ਕੈਂਪ ਗੁਰਦੁਆਰਾ ਤੂਤ ਸਾਹਿਬ, ਸੁਲਤਾਨਵਿੰਡ ਰੋਡ ਵਿਖੇ ਲਗਾਇਆ ਗਿਆ। ਖੂਨਦਾਨ ਕੈਂਪ ਦਾ ਉਦਘਾਟਨ ਡਾਕਟਰ ਸਰਬਜੀਤ ਸਿੰਘ ਭੁੱਲਰ, ਕੌਂਸਲਰ ਮੋਹਨ ਸਿੰਘ ਮਾੜੀ ਮੇਘਾ ਅਤੇ ਸਵਰਗਵਾਸੀ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਦੇ ਧਰਮ ਪਤਨੀ ਬੀਬੀ ਮਨਜੀਤ ਕੌਰ ਭੁੱਲਰ ਨੇ ਕੀਤਾ। ਖੂਨਦਾਨ ਕੈਂਪ ਵਿੱਚ ਖੂਨਦਾਨ ਲਈ ਵੱਖ-ਵੱਖ ਸੁਸਾਇਟੀਆਂ ਦੇ ਨੁਮਾਇੰਦੇ ਹਾਜ਼ਰ ਸਨ। ਇਸ ਮੌਕੇ ਕਾਂਗਰਸੀ ਕੌਂਸਲਰ ਵਿਕਾਸ ਸੋਨੀ ਨੇ ਉਚੇਚੇ ਤੌਰ ਤੇ ਸ਼ਲਾਘਾ ਕਰਦੇ ਹੋਏ ਆਖਿਆ ਕਿ ਜਿਹੜਾ ਇਹ ਖੂਨਦਾਨ ਕੈਂਪ ਲੱਗਾ ਹੈ, ਇਹ ਇੱਕ ਸ਼ਲਾਘਾਯੋਗ ਕਦਮ ਹੈ ਅਤੇ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਖੂਨਦਾਨ ਵੱਧ ਤੋਂ ਵੱਧ ਕਰਨ ਤਾਂ ਜੋ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਇਸ ਮੌਕੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਵੀ ਹਾਜ਼ਰ ਸਨ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਗਵਾਸੀ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਯਾਦ 'ਚ ਅੱਜ ਅੱਠਵਾਂ ਬਲੱਡ ਕੈਂਪ ਜਿਹੜਾ ਉਹਨਾਂ ਦੀ ਫੈਮਿਲੀ ਵੱਲੋਂ, ਪਰਿਵਾਰ ਵੱਲੋਂ ਔਰ ਉਹਨਾਂ ਦੇ ਸਾਰੀ ਟੀਮ ਵੱਲੋਂ ਲਾਇਆ ਜਾਂਦਾ ਹੈ। ਸੋ ਮੈਨੂੰ ਹਰ ਸਾਲ ਹੀ ਇਸ ਕੈਂਪ ਤੇ ਆਉਣ ਦਾ ਮੌਕਾ ਵੀ ਮਿਲਦਾ ਹੈ। ਸੋ ਡਾਕਟਰ ਸਾਹਿਬ, ਸਾਡੇ ਸਾਰੇ ਕਾਉਂਸਲਰ ਸਾਹਿਬਾਨ ਔਰ ਸ਼ਹਿਰ ਦੇ ਬਹੁਤ ਮੋਹਤਬਰ ਲੋਕ ਸਾਰੇ ਜਿਹੜੇ ਇਸ ਬਲੱਡ ਕੈਂਪ 'ਚ ਯੋਗਦਾਨ ਪਾਉਂਦੇ ਨੇ। ਸੋ ਮੈਂ ਸਮਝਦਾ ਕਿ ਬਲੱਡ ਕੈਂਪ ਜਿਹੜਾ, ਬਲੱਡ ਡੋਨੇਟ ਕਰਨਾ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਹੈ, ਜਿਹੜਾ ਲੋਕਾਂ ਦੇ ਕੰਮ ਆਉਂਦਾ ਹੈ ਔਰ ਖਾਸ ਕਰਕੇ ਗਰੀਬ ਲੋਕ, ਜੋ ਲੋਕ ਅਫੋਰਡ ਨਹੀਂ ਕਰ ਸਕਦੇ। ਸੋ ਅੱਜ ਉਹ ਭੁੱਲਰ ਸਾਹਿਬ ਦੀ ਯਾਦ 'ਚ ਜਿਹੜਾ ਅੱਠਵਾਂ ਕੈਂਪ ਲਾਇਆ ਗਿਆ, ਮੈਂ ਜਿੱਥੇ ਉਹਨਾਂ ਨੂੰ ਅੱਜ ਦੀ ਉਹਨਾਂ ਦੀ ਯਾਦ 'ਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ, ਉੱਥੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦਾ ਕਿ ਜਿੱਥੇ ਉਹ ਸਾਡੀ ਜਾਂ ਸਾਡੇ ਕੌਂਸਲਰ ਸਾਹਿਬਾਨਾਂ ਦੀ ਲੋੜ ਸਮਝਣਗੇ, ਜਿੱਥੇ ਸਾਡਾ ਸਹਿਯੋਗ ਸਮਝਣਗੇ, ਅਸੀਂ ਉਹਨਾਂ ਦੇ ਨਾਲ ਹੈ। ਔਰ ਮੈਂ ਉਹਨਾਂ ਨੂੰ ਇਹ ਬਲੱਡ ਕੈਂਪ ਦੀ ਵੀ ਜਿੱਥੇ ਮੁਬਾਰਕਬਾਦ ਵੀ ਦੇਣਾ ਕਿ
ਜੋ ਆਸਟ੍ਰੇਲੀਆ ਤੋਂ ਵੀਰ ਪਹੁੰਚੇ, ਉੱਥੇ ਪੰਜੀ ਹਜ਼ਾਰ ਖੂਨ ਦੇ ਚੁੱਕੇ ਆ ਤੇ ਉਹਨਾਂ ਨੂੰ ਸਨਮਾਨਿਤ ਵੀ ਉੱਥੇ ਕੀਤਾ ਗਿਆ ਤੇ ਇੰਡੀਆ ਦੇ ਵਿੱਚ ਪਤਾ ਨਹੀਂ ਕਿੰਨੀ ਕਰ ਦਿੱਤਾ। ਇਹਨਾਂ ਤੋਂ ਸੇਧ ਲੈ ਕੇ ਸਾਰਿਆਂ ਨੂੰ ਇਹ ਖੂਨਦਾਨ ਕਰਨਾ ਚਾਹੀਦਾ ਹੈਗਾ। ਤੇ ਜੋ ਵੀ ਕੋਈ ਐਕਸੀਡੈਂਟ, ਜੋ ਕਿਸੇ ਜਿਸ ਤਰ੍ਹਾਂ ਕੈਂਸਰ ਦੇ ਮਰੀਜ਼ ਆ, ਜਿਨ੍ਹਾਂ ਨੂੰ ਇਹ ਫ੍ਰੀ ਕੋਸਟ ਜਾ ਰਿਹਾ। ਇਹ ਜੇ ਕੋਈ ਕਰਦਾ ਵੀ ਹੈ ਆ ਤੇ ਬੇਸ਼ੱਕ ਗੱਲ ਕਰ ਸਕਦਾ ਹੈਗਾ। ਇੱਥੇ ਬੜੀ ਕਈ ਵਾਰ ਸੁਣਨ ਚ ਆਉਂਦੀ ਆ ਵੀ ਇਹ ਖੂਨਦਾਨ ਲਾ ਲੈਂਦੇ ਹੈਗੇ ਤੇ ਮੁੜ ਕੇ ਪੈਸੇ ਲੈਂਦੇ। ਇਹ ਵੀ ਇੱਕ ਰਿਕਾਰਡ ਆ ਖਾਲਸਾ ਬਲੱਡ ਯੂਨਿਟ ਦਾ ਵੀ ਜਿਹੜੇ ਫ੍ਰੀ ਦਾਨ ਕਰਨ ਡਏ ਆ ਤੇ ਫ੍ਰੀ ਵੰਡਦੇ ਆ, ਸੇਵਾ ਕਰ ਰਹੇ ਆ।
ਅੱਜ ਜੋ ਅ, ਵਿਸ਼ਾਲ ਖੂਨਦਾਨ camp ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ ਵੱਲੋਂ ਸਵਰਗੀ ਪਿਤਾ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ ਲਗਾਇਆ ਗਿਆ ਤੇ ਬਹੁਤ ਧੰਨਵਾਦ ਹੈ ਜੀ ਇਹ ਸਾਰੀਆਂ ਟੀਮਾਂ ਦਾ, ਜਿਨ੍ਹਾਂ ਨੇ ਇਸ ਵਿਸ਼ਾਲ ਖੂਨਦਾਨ ਕੈਂਪ ਦੇ ਵਿੱਚ ਸ਼ਿਰਕਤ ਕੀਤੀ, ਜਿੱਦਾਂ ਕਿ ਸਿਵਲ ਹਸਪਤਾਲ ਤਰਨਤਾਰਨ, ਸਿਵਲ ਹਸਪਤਾਲ ਪੱਟੀ, ਸਿਵਲ ਹਸਪਤਾਲ ਅੰਮ੍ਰਿਤਸਰ ਔਰ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਤੇ ਸਿਵਲ ਹਸਪਤਾਲ ਅਜਨਾਲਾ ਦੀਆਂ ਟੀਮਾਂ। ਪਾਰਵਤੀ ਦੇਵੀ ਹਸਪੀਟਲ ਤੋਂ ਵੀ ਟੀਮ ਆਈ ਹੈ ਜੀ, ਆਨੰਦ ਹਸਪੀਟਲ ਭਿੱਖੀਵਿੰਡ ਤੋਂ ਵੀ ਆਈ ਹੈ, ਐਕਸਪੋਰਟ ਐਕਸਪੋਰਟ ਤੋਂ ਵੀ ਇੱਕ ਜਲੰਧਰ ਤੋਂ ਆਈ ਹੈ ਜੀ ਟੀਮ। ਤੇ ਬਹੁਤ ਬਹੁਤ ਧੰਨਵਾਦ ਸਾਰੀਆਂ ਟੀਮਾਂ ਦਾ, ਜਿਨ੍ਹਾਂ ਨੇ ਸਾਡੇ ਇਸ ਵਿਸ਼ਾਲ ਖੂਨਦਾਨ ਕੈਂਪ ਦਾ ਹਿੱਸਾ ਬਣੇ।